ਪੰਜਾਬ ਦੇ ਚਾਰ ਹਲਕਿਆਂ ਦੇ ਵਿੱਚ ਅੱਜ ਜਿਮਨੀ ਚੋਣਾਂ ਸੀ, ਜਿਸ ਨੂੰ ਲੈ ਕੇ ਸਵੇਰ ਤੋਂ ਹੀ VOTING ਸ਼ੁਰੂ ਹੋਈ ਹੋਈ ਸੀ। ਇਸ VOTING ਦੇ ਵਿੱਚ ਇੱਕ ਬਹੁਤ ਹੀ ਸੁੰਦਰ ਤਸਵੀਰ ਵੇਖਣ ਨੂੰ ਮਿਲੀ ਹੈ। ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਆ ਕਿ ਡੇਰਾ ਬਾਬਾ ਨਾਨਕ ਦੇ ਪਿੰਡ ਪੱਡਾ ਤੋਂ ਇਹ ਤਸਵੀਰ ਸਾਹਮਣੇ ਨਿਕਲ ਕੇ ਆਈ ਹੈ, ਜਿੱਥੇ ਕਿ ਇੱਕ ਵਿਅਕਤੀ ਜਦੋਂ ਸੱਜ ਧੱਜ ਕੇ ਸ਼ੇਰਵਾਨੀ ਦੇ ਵਿੱਚ ਸਿਹਰਾ ਲਾ ਕੇ ਜਦੋਂ ਵਿਆਹ ਕਰਾਉਣ ਚੱਲਿਆ ਸੀ, ਤਾਂ ਉਸ ਤੋਂ ਪਹਿਲਾਂ ਉਸ ਨੇ ਪੋਲਿੰਗ ਬੂਥ ਤੇ ਜਾ ਕੇ ਆਪਣੀ ਵੋਟ ਦਾ ਅਧਿਕਾਰ ਪੂਰਾ ਕੀਤਾ, ਵੋਟ ਪਾਈ, ਉਸ ਤੋਂ ਬਾਅਦ ਜਾ ਕੇ ਉਹ ਵਿਆਹ ਕਰਵਾਉਣ ਗਿਆ। ਇਹ ਬਹੁਤ ਹੀ ਸੁੰਦਰ ਤਸਵੀਰ ਸਾਹਮਣੇ ਨਿਕਲ ਕੇ ਆਈ ਹੈ, ਕਿਉਂਕਿ ਹਰ ਬੰਦੇ ਨੂੰ ਜਾਗਰੂਕ ਕੀਤਾ ਜਾ ਰਿਹਾ ਸੀ ਕਿ ਵੋਟ ਹਰ ਬੰਦੇ ਨੂੰ ਪਾਉਣੀ ਚਾਹੀਦੀ ਹੈ, ਭਾਵੇਂ ਕਿਸੇ ਵੀ ਪਾਰਟੀ ਨੂੰ ਪਾਵੇ। ਪਰ ਜੋ ਇਹ ਤਸਵੀਰ ਸਾਹਮਣੇ ਨਿਕਲ ਕੇ ਆਈ, ਇਸ ਨੂੰ ਲੈ ਕੇ ਕਾਫੀ ਲੋਕ ਇਸ ਵੀਡੀਓ ਨੂੰ ਦੇਖ ਕੇ ਵਾਇਰਲ ਕਰ ਰਹੇ ਨੇ, ਆਪਣੇ ਵਿਚਾਰ ਕਮੈਂਟ ਵੀ ਦੇ ਰਹੇ ਨੇ, ਕਿਉਂਕਿ ਜਿਸ ਤਰੀਕੇ ਨਾਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਹੁਸ਼ਿਆਰਪੁਰ, ਜੇ ਆਪਾਂ ਗੱਲ ਕਰੀਏ ਗਿੱਦੜਬਾਹਾ, ਬਰਨਾਲਾ, ਇਹਨਾਂ ਚਾਰ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਨੇ, ਤਾਂ ਕਾਫੀ ਲੋਕਾਂ ਨੇ ਵੱਧ ਚੜ੍ਹ ਕੇ ਵੋਟਾਂ ਪਾਈਆਂ ਨੇ। ਪਰ ਜਿਸ ਤਰੀਕੇ ਨਾਲ ਅਲੱਗ ਜਿਹੀ ਤਸਵੀਰ ਵੇਖਣ ਨੂੰ ਮਿਲੇ ਤਾਂ ਲੋਕ ਬੜੇ ਖੁਸ਼ ਹੁੰਦੇ ਨੇ। ਇਸ ਤਰੀਕੇ ਨਾਲ ਸ਼ੇਰਵਾਨੀ ਦੀ ਜਦੋਂ ਉਹ ਪੋਲਿੰਗ ਬੂਥ ਦੇ ਅੰਦਰ ਪਹੁੰਚਦਾ ਹੈ, ਤਾਂ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਉਸ ਵਿਅਕਤੀ ਨੂੰ ਜਿਹੜੀ ਵੋਟ ਪਾਉਣ ਦਿੱਤੀ ਹੈ ਜੋ ਸ਼ੇਰਵਾਨੀ ਦੇ ਵਿੱਚ ਆਇਆ, ਵਿਆਹ ਕਰਾਉਣ ਚੱਲਿਆ ਸੀ। ਤਾਂ ਹਰ ਬੰਦੇ ਨੂੰ ਇਹ ਖੁਸ਼ੀ ਸੀ ਕਿਤੇ ਨਾ ਕਿਤੇ ਵੋਟ ਪਾ ਕੇ ਇਹ ਜਲਦੀ ਆਪਣਾ ਵਿਆਹ ਕਰਾਉਣ ਜਾਵੇ। ਤਾਂ ਉਸ ਤੋਂ ਬਾਅਦ ਜਾ ਕੇ ਲੋਕਾਂ ਨੇ ਬਾਅਦ ਚ ਵੋਟਾਂ ਪਾਈਆਂ ਨੇ, ਕਾਫੀ ਪਹਿਲ ਦਿੱਤੀ ਗਈ ਸੀ। ਇਸ ਤਰੀਕੇ ਦੀ ਜਿਹੜੀ ਤਸਵੀਰ ਵੇਖਣ ਨੂੰ ਮਿਲੀ ਹੈ, ਇਸ ਤੋਂ ਬਾਅਦ ਡੇਰਾ ਬਾਬਾ ਨਾਨਕ ਦੇ ਵਿੱਚ ਇਹ ਕਾਫੀ ਵੀਡੀਓ ਵਾਇਰਲ ਹੋ ਰਹੀ ਹੈ। ਤਾਂ ਇਸ ਤਰੀਕੇ ਦੀ ਜਿਹੜੀ ਤਸਵੀਰ ਨਿਕਲੀ, ਉਸ ਤੋਂ ਬਾਅਦ ਜੋ ਵਿਅਕਤੀ ਵਿਆਹ ਕਰਾਉਣ ਚੱਲਿਆ ਸੀ ਪਿੰਡ ਪੱਡਾ ਦਾ, ਉਸ ਨੌਜਵਾਨ ਨੇ ਵੀ ਆਪਣੇ ਬਿਆਨ ਦਿੱਤੇ ਨੇ। ਪਹਿਲਾਂ ਤੁਸੀਂ ਉਹ ਵੀ ਸੁਣੋ, ਉਸ ਨੌਜਵਾਨ ਨੇ ਕੀ ਕਿਹਾ।
ਬਹੁਤ ਵਧੀਆ ਮਹਿਸੂਸ ਕੀਤਾ ਜੀ। ਆਪਣਾ ਹੱਕ ਜਿਹੜਾ ਵੋਟ ਪਾਉਣਾ ਉਹ ਜ਼ਰੂਰੀ ਆ।
ਜੀ ਜੀ।
ਬਾਅਦ ਜਾਵਾਂਗੇ ਬਾਹਰ ਜਾ ਕੇ।
ਲੱਗ ਲੱਗਦਾ ਇੱਕ ਵੋਟ ਵੀ ਜਿਹੜੀ ਜਿੱਤ ਹਾਰ ਦਾ ਫੈਸਲਾ ਕਰ ਸਕਦੀ।
ਹਾਂਜੀ ਹਾਂਜੀ ਜ਼ਰੂਰ ਜੀ।
ਹਾਂ।
ਠੀਕ ਹੈ ਜੀ।
ਚਲੋ, ਸਾਡੇ ਵੱਲੋਂ ਬਹੁਤ ਸ਼ੁਭ ਕਾਮਨਾ ਵੀ ਸਹੀ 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 ਆਓ, ਸਹੀ ਸਹੀ ਵਾਪਸ ਆਓ।
ਠੀਕ ਹੈ ਜੀ।
ਧੰਨਵਾਦ।
ਤਾਂ ਤੁਸੀਂ ਦੇਖਿਆ ਕਿ ਵਿਆਹ ਵਾਲੇ ਮੁੰਡੇ ਨੇ ਆਪਣੇ ਵਿਚਾਰ ਦਿੱਤੇ ਨੇ ਕਿ ਮੈਂ ਵੋਟ ਪਾਈ ਹੈ, ਆਪਣੇ ਵੋਟ ਦਾ ਅਧਿਕਾਰ ਪੂਰਾ ਕੀਤਾ ਹੈ। ਤਾਂ ਇਸੇ ਨੂੰ ਲੈ ਕੇ ਹਰ ਬੰਦੇ ਨੂੰ ਚਾਹੀਦਾ ਹੈ, ਵੋਟਾਂ ਭਾਵੇਂ ਕਿਸੇ ਵੀ ਤਰੀਕੇ ਦੀਆਂ ਹੋਣ, ਭਾਵੇਂ ਐਮਪੀ ਚੋਣਾਂ ਹੋਣ, ਭਾਵੇਂ ਐਮਐਲਏ ਦੀ ਚੋਣਾਂ ਹੋਣ, ਭਾਵੇਂ ਨਗਰ ਕੌਂਸਲ ਦੀ ਚੋਣਾਂ ਹੋਣ, ਸਰਪੰਚੀ ਦੀ ਚੋਣਾਂ ਹੋਣ, ਤਾਂ ਆਪਣੀ ਵੋਟ ਦਾ ਅਧਿਕਾਰ ਪੂਰਾ ਕਰਨਾ ਚਾਹੀਦਾ ਕਿ ਕਿਸੇ ਨਾ ਕਿਸੇ ਪਾਰਟੀ ਨੂੰ ਜ਼ਰੂਰ ਵੋਟ ਪਾਉਣੀ ਚਾਹੀਦੀ ਹੈ, ਕਿਉਂਕਿ ਦੇਸ਼ ਦਾ ਇੱਕ ਚੰਗਾ ਨਾਗਰਿਕ ਉਹੀ ਮੰਨਿਆ ਜਾਂਦਾ ਹੈ ਜੋ ਆਪਣੀ ਵੋਟ ਦਾ ਸਹੀ ਇਸਤੇਮਾਲ ਕਰੇ, ਸਮੇਂ ਸਿਰ ਇਸਤੇਮਾਲ ਕਰੇ ਤੇ ਨਾਲ ਦੀ ਨਾਲ ਕਿਸ ਕੋਈ ਵੀ ਸਮਾਂ ਹੋਵੇ, ਉਸ ਨੂੰ ਸਮਾਂ ਵਿਚਾਰ ਕੇ ਆਪਣੀ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ। ਇਸ ਤਰੀਕੇ ਦਾ ਮੈਸੇਜ ਇਸ ਨਵਾਂ ਵਿਆਹਣ ਵਾਲੇ ਨੌਜਵਾਨ ਨੇ ਦਿੱਤਾ ਹੈ ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀ ਇਹ ਵੀਡੀਓ ਵਧੀਆ ਲੱਗੀ ਹੋਵੇ। ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਵਿਚਾਰ ਕਮੈਂਟ ਜ਼ਰੂਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਵਧੀਆ ਖਬਰਾਂ ਦੇਖਣ ਲਈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡੇ ਕੈਮਰਾਮੈਨ ਕਰਨ ਸ਼ਰਮਾ ਦੇ ਨਾਲ ਹਰਤੇਜ ਸਿੰਘ।